ਆ ਖੋਲੀ ਥੱਲੇ। ਹਾਂ, ਇਹ ਨਰਮਾ ਭਾਈ ਆਪਣਾ ਸੋਲਰ ਵਾਲਾ ਇਸ ਤਰ੍ਹਾਂ ਦਾ ਹੋ ਗਿਆ, ਉਹ ਥੋੜੇ ਥੋੜੇ ਪੱਤੇ ਜੀ ਇਹਦਾ ਤਾਂ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕੇ ਮੈਕ ਦੇ ਤੱਤ ਦਿਖਾਵਾਂ ਕਿਹੜੇ ਕਿਵੇਂ ਆਹ ਨਹੀਂ ਪੱਥਰ ਜਾਂ ਲਾਲ ਜਾ।
ਹਾਂਜੀ ਦੋਸਤੋ, ਆਪਾਂ ਉਹ ਰੇਹ ਲਿਆਂਦੀ ਸੀ ਨਾ, ਤੇ ਉਹ ਬੀਜ ਦਿੰਦੇ ਹਾਂ। ਚੱਲ ਮੈਂ ਅੱਜ ਕੁਛ ਰਾਤ ਬੀਜਤੀ ਸੀ ਘਰੋਂ ਤੇ ਕੁਛ ਹੁਣ ਬੀਜ ਕੇ ਆਉਣੇ ਹੈਗੇ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਬਲੌਗ ਧੁਰ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਨਵੇਂ ਭਰਾ ਜੁੜਦੇ ਨੇ, subscribe ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤੇ ਫਿਰ ਆਪਾਂ ਧੋਵਾਂਗੇ ਆਪਣੀ ਬਾਈਕ, ਉਹ ਦਿਖਾਵਾਂਗੇ। ਬਹੁਤ ਪੁਰਾਣਾ ਮਾਡਲ ਹੈਗਾ ਮੋਟਰਸਾਈਕਲ ਡੀਲਕਸ, ਬਹੁਤ ਪੁਰਾਣਾ, ਪਰ ਦੇਖ ਕੇ ਤੁਹਾਨੂੰ ਐਂ ਲੱਗੂਗਾ ਪੁਰਾਣਾ ਨਹੀਂ ਹੈ। ਹੀਰੋ ਹਾਂਡਾ ਵਾਲਿਆਂ ਦਾ, ਹੁਣ ਤਾਂ ਉਹਨੂੰ ਹਟ ਗਏ ਉਹ। ਤੇ ਉਹ ਦੇਖਿਓ ਤੁਸੀਂ, ਐਂ ਲੱਗਦਾ ਤਾਜ਼ਾ ਹੁੰਦਾ ਉਹ। ਦਿਖਾਉਣਾ, ਦੇਖਿਓ, ਦੇਖ ਕੇ ਪਤਾ ਲੱਗੂਗਾ।
ਤਿੰਨ ਕਿੱਲੇ ਤੜਕੇ ਬੀਜਣ ਲੱਗਿਆ ਸੰਧਿਆ, ਤੇ ਹੁਣ ਵੱਜ ਗਏ ਦਸ, ਤੇ ਬਸ ਆ ਲਾਸਟ ਕਿੱਲਾ ਰਹਿ ਗਿਆ, ਅੱਧਾ ਕਿੱਲਾ ਰਹਿ ਗਿਆ ਹੋਊਗਾ। ਤੇ ਉਹ ਟੇਬਲਾਂ ਦਾ ਤੁਹਾਨੂੰ ਮੈਂ ਦੱਸਿਆ ਸੀ ਨਾ ਪਹਿਲਾਂ ਵਾਲੇ ਬਲੌਗ 'ਚ, ਤੇ ਉਹ ਮੇਰਾ ਮੈਂ ਘਰੇ ਤੁਹਾਨੂੰ ਤਾਂ ਨਹੀਂ ਦਿਖਾਇਆ ਕਿਉਂਕਿ ਉਹ ਮੇਰੇ ਵਾਲਾ ਟੇਬਲ ਘਰੇ ਆਇਆ ਹੀ ਨਹੀਂ ਹਜੇ। ਤੇ ਉਹ ਹੁਣ ਆਊ, ਐਸੇ ਬਲੌਗ 'ਚ ਦਿਖਾਉਣਾ ਮੈਂ ਤੁਹਾਨੂੰ। ਤੇ ਆਹ ਥੰਬਨੇਲ ਦੇਖ ਹੀ ਲਿਓ ਤੁਸੀਂ ਕਰਾਂ। ਤੇ ਉਹ ਗੱਡੀ ਰੇਹ ਦੀ ਜ਼ਿਆਦਾ ਭਰ ਗਈ ਤੇ ਉਹਦੇ ਵਿੱਚ ਸੈੱਟ ਨਹੀਂ ਆਇਆ, ਇਸ ਕਰਕੇ ਧਰਿਆ ਨਹੀਂ ਗਾ। ਤੇ ਉਹ ਅੱਜ ਲਿਆਂਦਾ ਹੈਗਾ ਉਹ, ਤੇ ਅੱਜ ਆਊਗਾ, ਜਾਣੀ ਕਿ ਹਜੇ ਹਜੇ ਤਾਂ ਆਇਆ ਨਹੀਂ, ਦਸ ਵਜੇ ਹੈ, ਤੇ ਕਿੰਨੂੰ ਤੁਸੀਂ ਦੇਖੋਗੇ ਉਹਨੂੰ ਉਹ ਆ ਜਾਊਗਾ। ਤੇ ਉਹ ਦਿੱਤਾ ਸੀ ਮੈਂ ਤੁਹਾਨੂੰ, ਉਹਦੇ ਵਿੱਚ ਦਿਖਾਇਆ ਸੀ ਸ਼ਾਇਦ ਚਾਰ ਹਜ਼ਾਰ ਗਿਆ ਸੀ ਹਨਾ। ਇਹ ਫਿਰ ਮੈਂ ਇੱਕ ਡੀਲ ਹੋਰ ਉਹਦੇ ਨਾਲ ਕਰ ਲਿਆ ਇਹ, ਮੈਂ ਕਿਹਾ ਚੱਲ ਮੈਂ ਵੀ ਲੈ ਜਾਣਾ ਘਰੇ ਯਾਰ। ਤੇ ਉਹ ਮੈਨੂੰ ਫਿਰ ਇਹ ਸੈਂਤੀ ਸੌ ਦਾ ਦਿੱਤਾ ਸੀ, ਵਧੀਆ ਰੇਟ ਲਾਇਆ। ਤੇ ਉਹ ਗਿਆਨੀ ਛੱਡਿਆ ਸੀ ਭੈਣ ਕੋਲੇ, ਇਹ ਮੈਂ ਘਰੇ ਲਿਆਇਆ ਭਾਈ। ਤੇ ਯਾਰ ਇਹ ਬੀਜੀ ਜਾਂਦਾ ਸੀ, ਬਸ ਅੱਧਾ ਕਿੱਲਾ ਰਹਿ ਗਿਆ, ਤੁਹਾਨੂੰ ਮੈਂ ਦੱਸੀ ਹੈ। ਤੇ ਉਹ ਰੇਹ ਸੀਗੀ ਡੀਏਪੀ ਦਾ ਮਿਲੀ ਨਹੀਂ ਗੀ, ਉਹ ਕਹਿੰਦੇ ਹਜੇ ਆਈ ਨਹੀਂ, ਪਤਾ ਨਹੀਂ ਆਉਂਦੀ ਨਹੀਂ, ਪਤਾ ਨਹੀਂ ਕਿਵੇਂ ਕੁਛ ਹੈ। ਤੇ ਫਿਰ ਬਾਰਾਂ ਬੱਤੀ ਸੋਲਾਂ ਤੇ ਕੇ ਮੈਕ, ਇਹਦੇ ਵਿੱਚ ਮੈਗਨੀਸ਼ੀਅਮ ਸਲਫੇਟ ਤੇ ਹੋਰ ਕੀ ਹੁੰਦਾ ਹੈ, ਤਿੰਨ ਤੱਤ ਹੁੰਦੇ ਆ ਜੀ ਯਾਰ, ਮੈਗਨੀਸ਼ੀਅਮ ਸਲਫੇਟ ਤੇ ਪੋਟਾਸ਼। ਇਹ ਮੈਗਨ ਕੇ ਮੈਕ ਚ ਹੁੰਦੇ ਆ ਇਹ ਤਿੰਨ।
ਕੇ ਮੈਗ ਦੇ ਵਿੱਚ ਤਿੰਨ ਹੁੰਦੇ ਨੇ ਇਹ, ਪੋਟਾਸ਼, ਮੈਗਨੀਸ਼ੀਅਮ ਤੇ ਸਲਫੇਟ ਕਿ ਸਲਫਰ ਹੁੰਦੀ ਕਿਹੜੀ। ਤੇ ਬਾਰਾਂ ਬੱਤੀ ਸੋਲਾਂ ਉਹ ਚ ਯੂਰੀਆ ਪੱਟ ਤੋਂ ਪਾਤੀ ਸੀ। ਤੇ ਆਹ ਬੀਜੀ ਜਾਂਦੇ ਹੁਣ ਆਪਾਂ ਮਸ਼ੀਨ ਨਾਲ, ਇਹਦੇ ਨਾਲ ਦੇਖ। ਤੇ ਉਧਰ ਬਹੁਤ ਬਾਣ ਬੀਜਤਾ ਉਹ ਸਾਰਾ, ਬਸ ਆਹ ਰਹਿ ਗਿਆ ਅੱਧਾ ਕਿੱਲਾ। ਤੇ ਆਹ ਸੀਲਰ ਬੀਜਣ ਵਾਲੇ ਇਹਦੇ ਨਾਲ ਬੀਜੀ ਜਾਂਦੇ ਹੈਗੇ। ਤੇ ਨਰਮਾ ਕੁਛ ਇਸ ਤਰ੍ਹਾਂ ਦਾ ਹੋ ਗਿਆ, ਤੁਹਾਨੂੰ ਥੱਲੇ ਉਤਰ ਕੇ ਦਿਖਾਉਣਾ ਹੈਗਾ। ਇਹ ਨਰਮਾ ਭਾਈ ਆਪਣਾ ਸੋਲਰ ਵਾਲਾ ਇਸ ਤਰ੍ਹਾਂ ਦਾ ਹੋ ਗਿਆ। ਉਹ ਥੋੜੇ ਥੋੜੇ ਪੱਤੇ ਉਹ ਟੂਸੇ ਜਿਹੇ ਪੀਲੇ ਮਾੜੇ ਮਾੜੇ ਹਨਾ। ਆ ਬਸ ਨੂੰ ਸੀਲਰ ਲੱਗ ਜਾਣਗੇ, ਹਵਾ ਜੀ ਲੰਘ ਜੂਗੀ, ਇਹਦੇ ਨਾਲ ਆਪਣੇ ਆਪ ਹੀ ਧੁੱਪ ਨਾਲ ਕਾਲੇ ਜਿਹੇ ਹੋ ਜਾਣਗੇ। ਕੁਛ ਖੁੱਲਾ ਭਰਿਆ ਸੀ ਤੇ ਉੱਤੇ ਦੋ ਤਿੰਨ ਵੱਡੇ ਮੀਂਹ ਪੈ ਗਏ ਯਾਰ। ਆਹ ਦੇਖ, ਇਹ ਜਿਹਾ ਆਪਾਂ ਸੀਲਰ ਲਾਉਣੇ ਆ ਤੇ ਇਹ ਜਿਹਾ ਹੋ ਗਿਆ ਕੁਛ। ਤੇ ਇਹਦੇ ਨਾਲ ਆਪਾਂ ਬੀਜੀ ਨੇ ਭਾਈ ਸੀਲਰ ਆਣਾ, ਇਹ ਬੀਜਣ ਵਾਲੇ ਸੀਲਰ ਆ ਖਰਾ। ਤੇ ਆਪਣੇ ਵਾਲਿਆਂ ਦੇ ਉਹ ਲੱਗਿਆ ਨਹੀਂ ਜੁਗਾੜ, ਇਹ ਕਿਸੇ ਭਾਈ ਦੋਸਤ ਮਿੱਤਰ ਦੇ ਨੇ ਇਹ ਸੀਲਰ। ਤੇ ਰੇ ਆਪਾਂ ਪਾਈਏ ਉਹ ਇਸ ਤਰ੍ਹਾਂ ਦੀ ਰੇ ਓਏ, ਆਹ ਤਾਂ ਬਾਰਾਂ ਬੱਤੀ ਸੋਲਾਂ ਜੀ ਇਹਦਾ ਤਾਂ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕੇ ਮੈਕ ਦੇ ਤੱਤ ਦਿਖਾਵਾਂ ਕਿਹੜੇ ਕਿਵੇਂ। ਆਹ ਨਹੀਂ ਪੱਥਰ ਜਾ ਲਾਲ ਜਾ ਦੇਖ, ਆਹਾ ਇਹ ਪੱਥਰ ਦੇ ਕੰਚ ਆ, ਕਿਵੇਂ ਲਾਲ ਨੂਨ ਆਉਂਦਾ ਨਾ, ਆਹ ਦੇਖ ਕਿਵੇਂ ਆਹ ਬੈਕਾ ਦੇ। ਇਹ ਕੋਈ ਧਰਤੀ ਪੱਥਰ ਦੀ ਇਦਾਂ ਦੀ ਹੈ, ਬਾਹਰੋਂ ਆਉਂਦਾ, ਇਹਦੇ ਵਿੱਚ ਤੱਤ ਹੁੰਦੇ ਨੇ, ਕੋਈ ਸਪੈਸ਼ਲ ਨਹੀਂ ਬਣਾਉਂਦੇ ਇਹ। ਤੇ ਆਹ ਰੇ ਬੀਜੀ ਨੇ ਭਾਈ। ਤੇ ਬੀਜਦੇ ਕਿੰਨੇ ਆਪਾਂ ਇੱਥੇ ਆਹ ਟੱਕ ਤੇ ਇੰਨੀ ਤੇ ਬਾਈ ਕਿਲੋ ਤੇਈ ਕਿਲੋ ਕਿੱਲੇ ਦੀ, ਕੋਈ ਛੋਟਾ ਵੱਡਾ ਕਿੱਲਾ ਹੁੰਦਾ ਕੋਈ ਫਰਕ ਹੁੰਦਾ ਖਰਾ। ਤੇ ਮੈਂ ਤੇਈ ਕਿਲੋ ਇੱਕ ਚ ਚੌਵੀ ਪਾਇਆ ਲੈ, ਉਹ ਥੋੜਾ ਫਰਕ ਹੋਊਗਾ, ਜ਼ਿਆਦਾ ਹੋਊਗਾ ਨਾ। ਤੇ ਬਸ ਮੈਂ ਬਾਈ ਤੇਈ ਕਿਲੋ ਕਿੱਲੇ ਦੀ ਬੀਜੀ ਜਾਂਦੇ ਆਪਾਂ ਇਹ ਚੀਜ਼। ਪਹਿਲਾਂ ਯੂਰੀਆ ਪਾਤੀ ਸੀ ਵੀਹ ਕਿਲੋ। ਤੇ ਇਸ ਤਰ੍ਹਾਂ ਦਾ ਨਰਮਾ। ਤੇ ਬਾਕੀਆਂ 'ਚ ਸਾਰਿਆਂ 'ਚ ਆਹ ਥੋੜਾ ਛੋਟਾ ਪਰਲਾ, ਤੇ ਸਾਰਿਆਂ 'ਚ ਬੀਜ ਹੈ ਤੇ ਬਣੇ ਰਹੋ। ਆ ਕਿਸੇ ਪੰਛੀ ਨੇ ਦੇਖੀ ਬਈ ਮੋਰੀਆਂ ਕੱਢ ਕੇ ਚੁੰਝਾਂ ਤੇ ਘਾਹ ਨਾ ਨਾ ਧਾਗਿਆਂ ਵਾਂਗੂ ਸਿਉਂਤਾ ਹੈਗਾ ਇਹ। ਆਹ ਦੇਖ, ਬੜੀ ਆਪਾਂ ਛੇੜਛਾੜ ਨਹੀਂ ਕਰਦੇ ਖਰਾ ਇੰਨਾ। ਆਲਣਾ ਬਣਾਇਆ ਕਿਸੇ, ਇਹ ਮੈਨੂੰ ਚਿੜੀ ਦਾ ਲੱਗਦਾ ਕਿਸੇ ਦਾ, ਉਹ ਨਿੱਕੀ ਨਹੀਂ ਹੁੰਦੀ ਚਿੜੀ ਕੁਲੀ ਜੀ, ਚਿਲਕਣੀ ਜੀ ਚਿੜੀ ਹੁੰਦੀ ਹੈ ਕਿ ਚਿਲਕਣੀ ਜੀ। ਇੱਕ ਆ ਲਿਆਂਦਾ ਭਾਈ ਆਪਾਂ, ਇਹ ਤਾਂ ਮੈਂ ਊਂ ਬਣਾਉਣਾ ਹੈ ਬਾਈ। ਬੰਦ ਕਰੀ ਹੋਏ ਨਾ ਢੱਕਣ
ਪੇਟੀ ਇੱਕ।
ਆ ਖੋਲੀ ਥੱਲੇ। ਹਾਂ, ਤੇ ਇੱਧਰਲਾ ਗੱਲਾ। ਹੂੰ ਆਪਾਂ ਧੋਣੇ ਆਪਣੀ ਬਾਈਕ, ਜਿਵੇਂ ਕਿ ਵਾਟਰ ਸਾਕਰ। ਯੈਸ।
ਯਾਰਾਂ ਦੇ ਕੋਈ ਨੀ।
ਇਹਨਾਂ ਲੈ ਮਾਦੀ।
ਬੋਰ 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 ਨੀ ਮੈਂ ਹੋਰ ਹੋਰ ਨਾ ਨਾ ਕਿਉਂ ਮਾਰਦਾ? ਇੱਥੋਂ ਜੂੜੇ ਪਰਨੇ ਵੱਜੇ ਨਾ ਥੱਲੇ।
ਰਾਤੀ ਬਦਲ ਕੇ ਬੈਠਾ।
ਮੂੰਹ ਕੱਢ, ਮੂੰਹ ਮੂੰਹ ਕਿਤੇ ਬੁਰਸ਼ ਵੀ ਕਰ ਲਿਆ ਕਰ। ਇਹ ਬੰਦੇ ਪਾਸ ਲੋਕੀ ਵਾਲੇ ਨੇ।
ਠੰਡਾ ਠੰਡਾ ਕੂਲ ਕੂਲ ਜ਼ਬਰਦਸਤ ਪਾਣੀ।
ਮੈਂ ਕਿਹਾ ਕਿਆ ਬਾਤਾਂ ਨੇ।
ਕਬੂਤਰ ਬਣਨੇ ਲੱਗੇਗਾ।
ਲਾ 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 ਲਾ। ਹਾਂ, ਹੋ ਗਈ ਨਾ ਇੱਥੋਂ ਹੀ ਮੋਟਰਸਾਈਕਲ ਦੀ ਤੇ ਬੰਦੇ ਦੀ ਕਰਤੀ ਨਾ ਇੱਥੋਂ ਹੀ ਪਾ।
ਆ ਗਈ।
ਯੇ
ਉਹ ਉੱਥੇ ਤੱਕ ਹੀ ਆ ਤਾਂ।
ਆ ਜੁੰਡੇ ਭਿੱਜ ਗਏ।
ਤਾਂ ਓਕੇ ਦੀ ਰਿਪੋਰਟ ਹੈ ਕੰਮ। ਪਾਣੀ ਠੀਕ ਹੈ, ਮਿੱਠਾ ਹੈ। ਡਨ। ਆਪਾਂ ਮੋਟਰਸਾਈਕਲ ਦੀ ਨਹਾਈ ਧੋਈ ਕਰਤੀ ਕਾਫੀ ਟਾਈਮ ਬਾਅਦ, ਘੱਟੋ ਘੱਟ ਚਾਰ ਮਹੀਨਿਆਂ ਬਾਅਦ ਨਹਾਈ ਧੋਈ ਕੀਤੀ ਇਹਦੀ, ਚਾਰ ਮਹੀਨਿਆਂ ਬਾਅਦ। ਕਣਕਾਂ ਕੱਢਣ ਤੋਂ ਪਹਿਲਾਂ ਕਰੀ ਸੀ। ਐਦਾਂ ਦਾ ਲੱਗਦਾ ਹੈ। ਤੇ ਹੁਣ ਦੇਖੋ ਤੁਸੀਂ ਇਹਦੇ ਸਿਨੇਮੈਟਿਕ ਸ਼ਾਟ। ਦੋਸਤੋ, ਇਹ ਆਪਣੀ ਗੱਡੀ ਭਾਈ ਦੋ ਹਜ਼ਾਰ ਦਸ ਮਾਡਲ ਹੈ, ਘੱਟੋ ਘੱਟ ਇਹਨੂੰ ਪੰਦਰਾਂ ਸਾਲ ਤਾਂ ਪੂਰੇ ਹੀ ਹੋ ਗਏ ਤੇ ਹਜੇ ਮਾਂ ਦੇ ਪੁੱਤ ਦੇ ਇਹਦੇ ਫੁੱਲ ਵੀ ਉਵੇਂ ਪਏ ਆ। ਦੇਖ, ਇਕੱਲੇ ਟਾਇਰ ਬਲਦਾ ਜੇ ਤੇ ਇੱਕ ਚੈਨ ਸੈੱਟ ਇਹਦਾ। ਹਾਂਜੀ, ਉਹ ਰੇਹ ਵਾਲਾ ਕੰਮ ਨਿਬੇੜ ਤਾਂ ਦੇਖੀ ਆਏ ਤੁਸੀਂ। ਗਰਮੀ ਬੜੀ ਸੀਗੀ, ਹੁੰਮਸ ਜੀ, ਤੇ ਉਹ ਕਈ ਰੇਹ ਬੀਜ ਦਿੰਦੇ, ਉਹਨਾਂ ਦੇ ਵਿੱਚ ਨਾ ਉਹ ਸਿੱਲ ਜੀ ਫੜ ਜਾਂਦਾ ਨਾ, ਪਤਾ ਨਹੀਂ ਕਾਹਨੂੰ। ਤੇ ਮੇਰੇ ਬਹੁਤ ਵਧੀਆ ਸੀ, ਉਵੇਂ ਪਈ ਸੀ, ਵੈਸੇ ਹੀ ਪਈ ਸੀ, ਕਿਵੇਂ ਪਾਈ ਸੀਗੀ ਤੇ ਉਹ ਸਿੱਲ ਜੀ ਨਹੀਂ ਫੜੀ ਸੀ ਉਹਨੇ। ਤੇ ਉਹ ਜੇ ਜੂਰ ਕਈ ਘਰ ਕਈ ਵੀਰ ਯੂਰੀਆ ਪਾ ਲੈਂਦੇ ਹੁੰਦੇ ਆ ਨਾ, ਮੈਂ ਯੂਰੀਆ ਨਹੀਂ ਪਾਈ ਸੀ ਉਹ 'ਚ, ਇਸ ਕਰਕੇ ਹੋ ਸਕਦਾ ਤਾਂ ਮਚੀ ਹੋਵੇ। ਤੇ ਸਹੀ ਵਧੀਆ, ਬਹੁਤ ਵਧੀਆ ਬੀਜੀ ਹੈ, ਬਾਈ ਤੇਈ ਕਿਲੋ, ਕਿਸ 'ਚ ਚੌਵੀ ਕਿਲੋ, ਇੰਨੀ ਕੁ ਬੀਜੀ ਹੈ। ਤੇ ਮੋਟਰਸਾਈਕਲ ਤੁਸੀਂ ਦੇਖ ਲਿਆ ਨਾ, ਦੱਸਿਓ, ਕੋਈ ਕਮੈਂਟ ਵੀ ਕਰ ਦਿਆ ਕਰੋ, ਦੇਖਦੇ ਹੁੰਦੇ ਹੋ, ਕਮੈਂਟ ਕਰ ਦਿਆ ਕਰੋ, ਭਲਾਂ ਦੀ ਕੋਈ ਕਿਵੇਂ ਚੰਗਾ ਲੱਗਦਾ ਉਹੋ ਜਿਹੀ ਕਰ ਦਿਆ ਕਰੋ। ਤੇ ਜੇ ਵੀਡੀਓ ਇੱਥੋਂ ਤੱਕ ਦੇਖੀ ਤਾਂ ਸ਼ੁਕਰੀਆ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।